ਕੁਝ ਦਿਨ ਪਹਿਲਾਂ ਹੜ੍ਹ ਪੀੜਤਾਂ ਦੀ ਇੱਕ ਖਬਰ ਚਲਾਈ ਸੀਗੀ Special News Punjabi ਨੇ, ਜੋ ਕਿ ਸਮਾਨ ਬਾਰੇ ਕਹਿੰਦੇ ਸੀ ਕਿ ਸਾਨੂੰ ਸਮਾਨ ਅਜੇ ਤੱਕ ਨਹੀਂ ਪਹੁੰਚਿਆ। ਸਾਡੇ ਨਾਲ ਸਨੀ ਰੱਤੜਾ ਬਲਾਕ ਪ੍ਰਧਾਨ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ? ਸਰ, ਕੁਝ ਦਿਨ ਪਹਿਲਾਂ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਬਾਗੂ ਗੱਟੇ ਕਾਮੇਵਾਲ ਵਿੱਚ ਸਮਾਨ ਨਹੀਂ ਪਹੁੰਚਿਆ ਗਿਆ, ਤੁਸੀਂ ਪਹੁੰਚਾਇਆ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਚਲੋ ਸ਼ੁਕਰ ਹੈ ਕਿਸੇ ਮੀਡੀਆ ਵਾਲੇ ਨੇ ਇੰਨਾ ਤੇ ਸੋਚਿਆ ਵੀ ਸਾਨੂੰ ਵੀ ਆ ਕੇ ਪੁੱਛ ਲੈਣ। ਜਿਸ ਦਿਨ ਦਾ ਪਾਣੀ ਆਇਆ ਵਾ, ਪਿੰਡ ਬਾਗੂਵਾਲ ਦਾ ਸਰਪੰਚ, ਪਿੰਡ ਬਾਗੂਵਾਲ ਦੀ ਪੰਚਾਇਤ, ਕੰਮੇਵਾਲ ਦੇ ਮੈਂਬਰ ਪੰਚਾਇਤ ਔਰ ਪਿੰਡ ਦੇ ਵਸਨੀਕ, ਸਾਰਿਆਂ ਨੂੰ ਪਤਾ ਸੀ। ਪਹਿਲੇ ਦਿਨ ਤੋਂ ਸਰਦਾਰ ਸੱਜਣ ਸਿੰਘ ਚੀਮਾ ਜੀ ਨੇ ਸਾਡੀ ਡਿਊਟੀ ਇੱਥੇ ਲਾਈ ਹੋਈ ਹੈ। ਅਸੀਂ ਇੱਥੇ ਆ ਕੇ ਆਮ ਲੋਕਾਂ ਦੇ ਵਿੱਚ ਘਰਾਂ 'ਚ ਜਾ ਕੇ ਉਹਨਾਂ ਨੂੰ ਪੁੱਛਦੇ, ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਉਹ ਕਹਿੰਦੇ ਜੀ ਸਾਨੂੰ ਰਾਸ਼ਨ ਦੀ ਜ਼ਰੂਰਤ ਹੈ। ਮੈਂ ਪੂਰੀ ਲਿਸਟ ਬਣਾਈ ਹੋਈ ਹੈ, ਕੱਲੇ ਕੱਲੇ ਘਰ ਦੇ ਵਿੱਚ ਅਸੀਂ ਰਾਸ਼ਨ ਪ੍ਰੋਵਾਈਡ ਕਰਾਇਆ। ਉਸ ਤੋਂ ਬਾਅਦ 'ਚ ਅਸੀਂ ਪੁੱਛਿਆ ਵੀ ਡੰਗਰਾਂ ਵਾਸਤੇ ਕੀ ਚਾਹੀਦਾ, ਕਹਿੰਦੇ ਅਚਾਰ ਚਾਹੀਦਾ ਵਾ। ਪਹਿਲੇ ਦਿਨ ਅਸੀਂ ਜਾ ਕੇ, ਸਾਡੇ ਨਾਲ ਸਰਪੰਚ ਸਾਡਾ ਭਜਨ ਸਿੰਘ ਬਿੱਲੂ ਭਾਜੀ ਦੁਬਈ ਵਾਲੇ ਉਹ ਹੈਗੇ ਸੀਗੇ ਸਰਪੰਚ ਸੈਫਲਾਬਾਦ ਦੇ, ਉਹਨਾਂ ਨੂੰ ਕਿਹਾ, ਉਹਨਾਂ ਨੇ ਅਚਾਰ ਦੀ ਸੇਵਾ ਕੀਤੀ। ਉਸ ਤੋਂ ਬਾਅਦ ਮੇਰੇ ਹੋਰ ਵੀ ਵੀਰ ਆਏ, ਅਸੀਂ ਕਾਫੀ ਜਣਿਆਂ ਨੇ ਅਚਾਰ ਦੀ ਸੇਵਾ ਕੀਤੀ। ਉਸ ਤੋਂ ਬਾਅਦ ਦੀ ਵੀਡੀਓ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਫਿਰ ਆਇਆ, ਮੈਂ ਕਿਹਾ ਜੀ ਦੱਸੋ ਜੀ ਕੀ ਚੀਜ਼ ਦੀ ਮੰਗ ਹੈ? ਇਹ ਕਹਿੰਦੇ ਜੀ ਸਾਨੂੰ ਫੀਡ ਚਾਹੀਦੀ ਹੈ ਤੇ ਤਰਪਾਲਾਂ ਚਾਹੀਦੀਆਂ।
ਸਰ, ਸਰਕਾਰ ਤੇ ਬੜਾ ਇੱਕ ਨਿਸ਼ਾਨਾ ਤਿੱਖਾ ਸਾਧਿਆ ਜਾ ਰਿਹਾ ਕਿ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਇਹ ਤਾਂ ਤੁਸੀਂ ਕਹਿੰਦੇ ਨਿਸ਼ਾਨਾ ਕੱਸਿਆ ਜਾ ਰਿਹਾ, ਇਹ ਤਾਂ ਪਹਿਲੀ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਆ, ਲੋਕਾਂ ਦੇ ਵਿੱਚ ਜਾ ਕੇ ਪੁੱਛ ਰਹੀ ਆ। ਨਹੀਂ ਤਾਂ ਪਹਿਲੇ ਜਿਹੜੇ ਹੁੰਦੇ ਸੀ ਹੈਲੀਕਾਪਟਰ ਦੇ ਉੱਤੋਂ ਗੇੜਾ ਕੱਢ ਕੇ ਚੱਲ ਜਾਂਦੇ ਸੀਗੇ ਵੀ ਠੀਕ ਆ ਜੀ ਦੇ ਦਾਂਗੇ। ਇੱਥੇ ਸੀਐਮ ਸਾਹਿਬ ਨੇ ਡਿਊਟੀ ਲਾਈ ਆ ਵੀ ਜਿੰਨੇ ਐਮਐਲਏ, ਮੰਤਰੀ ਜੋ ਵੀ ਹੈਗੇ ਨੇ, ਹਲਕਾ ਇੰਚਾਰਜ ਵੀ ਨੇ, ਇੱਥੋਂ ਤੱਕ ਕਿ ਸਾਡੇ ਬਲਾਕ ਪ੍ਰਧਾਨ ਵੀ, ਜਿੰਨੀ ਵੀ ਟੀਮ ਹੈ ਸਾਰੀ ਲੋਕਲ, ਅਸੀਂ ਗਰਾਊਂਡ ਲੈਵਲ ਤੇ ਜਾ ਕੇ ਤੁਹਾਨੂੰ ਕੱਲੀ ਕੱਲੀ ਰਿਪੋਰਟ ਦੇ ਸਕਦੇ ਹਾਂ, ਕਿੰਨੇ ਘਰ ਆ, ਕਿੰਨੇ ਪਰਿਵਾਰ ਆ, ਕਿੰਨੇ ਉਹਨਾਂ ਦੇ ਪਸ਼ੂ ਆ, ਕੀ ਕੀ ਸਮਾਨ ਆ ਔਰ ਕੀ ਕੀ ਅਸੀਂ ਉਹਨਾਂ ਨੂੰ ਸਰਕਾਰ ਨੇ ਪਹੁੰਚਦਾ ਕੀਤਾ ਵਾ। ਅਸੀਂ ਆਂਕੜਿਆਂ ਨਾਲ ਗੱਲ ਕਰਦੇ ਆ, ਹਵਾ 'ਚ ਗੱਲ ਨਹੀਂ ਕਰਦੇ। ਉਹ ਜਿਹੜੇ ਦੂਜੇ ਨਿਸ਼ਾਨੇ ਲਾਉਂਦੇ ਆ ਨਾ, ਉਹ ਤੇ ਬਸ ਆਉਂਦੇ ਆ, ਫੋਟੋ ਖਿਚਾਉਂਦੇ ਆ ਜੀ, ਖਾ ਜਾ ਕੇ ਗਾਂਹ ਜਾਂਦੇ ਆ। ਨਹੀਂ ਤੇ ਬਾਗੂਵਾਲ ਦੇ ਵਿੱਚ ਕਿੰਨੇ ਬੰਦੇ ਆ, ਕਿੰਨੇ ਘਰ ਆ ਤੇ ਕਿੰਨੇ ਲੋਕਾਂ ਦੇ ਡੰਗਰ ਆ ਤੇ ਕਿੰਨੇ ਡੰਗਰ ਮਰ ਚੁੱਕੇ ਤੇ ਕਿੰਨੇ ਬਿਮਾਰ ਆ, ਅਸੀਂ ਤਾਂ ਉਹ ਵੀ ਦੱਸ ਸਕਦੇ ਆ। ਕੱਲ ਦੀ ਡੇਟ ਦੇ ਵਿੱਚ 70 ਬੋਰੇ ਫੀਡ ਦੇ ਅਸੀਂ ਵੰਡ ਕੇ ਗਏ ਆ, 215 ਪਰਿਵਾਰਾਂ ਨੂੰ ਰਾਸ਼ਨ ਵੰਡ ਕੇ ਗਏ ਆ।
ਪਾਣੀ ਵਧਣ ਦੀ ਹੋਰ ਸੰਭਾਵਨਾ ਹੈਗੀ ਜਾਂ ਘਟਣ ਦੀ ਸੰਭਾਵਨਾ?
ਨਹੀਂ ਜੀ, ਬੜੀ ਪ੍ਰਮਾਤਮਾ ਦੀ ਕਿਰਪਾ ਜੀ, ਪਾਣੀ ਅੱਜ 1 ਫੁੱਟ ਘਟ ਗਿਆ ਵਾ। ਮੈਂ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ ਵੀ ਪਾਣੀ ਘਟ ਗਿਆ ਵਾ, ਐਵੇਂ ਅਫਵਾਹਾਂ ਤੋਂ ਬਚੀਏ ਆਪਾਂ, ਅਫਵਾਹਾਂ ਦਾ ਕੋਈ ਫਾਇਦਾ ਨਹੀਂ, ਪਾਣੀ 1 ਫੁੱਟ ਘਟ ਗਿਆ ਵਾ।
ਸਰਪੰਚ ਸਾਹਿਬ, 15 ਦਿਨ ਹੋ ਗਏ ਆ ਤੇ ਬੇਘਰ ਤੋਂ ਬੇਘਰ ਹੋ ਕੇ ਬੰਨ੍ਹ ਤੇ ਬੈਠੇ ਆ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਕੁਦਰਤੀ ਮਾਰ ਆ, ਪਹਿਲੀ ਗੱਲ ਤਾਂ ਇਹ ਬਹੁਤ ਮਾੜੀ ਹੈ, ਪਰ ਫਿਰ ਵੀ ਅਸੀਂ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਇਸ ਏਰੀਏ ਦੇ ਵਿੱਚ ਜਾਨੀ ਨੁਕਸਾਨ ਬਹੁਤ ਘੱਟ ਆ। ਮਾਲੀ ਨੁਕਸਾਨ ਤੇ ਜਿਹੜਾ ਹੋ ਗਿਆ ਹੋ ਗਿਆ, ਉਹ ਕੋਈ ਨਹੀਂ ਰੋਕ ਸਕਦਾ, ਕੁਦਰਤੀ ਕਰੋਪੀ ਹੈ। ਪਰ ਚਲੋ ਅਸੀਂ ਪ੍ਰਮਾਤਮਾ ਦਾ ਇੰਨਾ ਸ਼ੁਕਰ ਕਰਦੇ ਹਾਂ ਕਿ ਸਾਡੇ ਜਿਹੜੇ ਵੀਰ ਭਰਾ, ਅਸੀਂ ਜਿੰਨੇ ਜੋਗੇ ਵੀ ਹੈਗੇ ਸੀਗੇ ਸਾਰੇ ਜਣੇ, ਸਾਡੇ ਜਿਹੜੇ ਵੀਰ ਭਰਾ ਵਾ, ਜੋ ਵੀ ਡੰਗਰ ਵੱਛਾ ਸੀ ਉਹਨਾਂ ਦਾ ਜਿੰਨੀ ਵੀ ਮਾਲੀ ਸਹਾਇਤਾ ਹੋ ਸਕਦੀ ਅਸੀਂ ਕਰਦੇ ਪਏ ਹਾਂ। ਸਰਦਾਰ ਭਗਵੰਤ ਸਿੰਘ।
15 ਦਿਨ ਹੋ ਗਏ ਬੰਨ੍ਹ ਤੇ ਬੈਠੇ, ਇਹਨਾਂ ਦੇ ਘਰ ਦਾ ਗੁਜ਼ਾਰਾ, ਰਾਸ਼ਨ ਪਾਣੀ ਇਹ ਕਿਸ ਤਰ੍ਹਾਂ ਚੱਲ ਰਿਹਾ?
ਦੇਖੋ ਜੀ, ਸਾਡੇ ਲਾਗੇ ਸਰਕਾਰ ਨੇ ਸਾਡੀ ਸਾਰੀ ਡਿਊਟੀ ਲਾਈ ਹੋਈ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹਨਾਂ ਨੇ ਇਹ ਗੱਲ ਕਹੀ ਹੈ, ਸਰਦਾਰ ਸੱਜਣ ਸਿੰਘ ਚੀਮਾ ਨੇ ਸਾਡੀ ਡਿਊਟੀ ਲਾਈ ਹੈ ਵੀ ਕੱਲੇ ਕੱਲੇ ਪਰਿਵਾਰ ਦੇ ਕੋਲ ਜਾਣਾ ਜੀ। ਅਸੀਂ ਕੱਲੇ ਕੱਲੇ ਪਰਿਵਾਰ ਕੋਲ ਜਾ ਕੇ ਅਸੀਂ ਉਹਨਾਂ ਦੇ ਕੋਲ ਜੋ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਅਚਾਰ ਚਾਹੀਦਾ ਉਹ ਪਹੁੰਚਾ ਰਹੇ ਹਾਂ, ਰਾਸ਼ਨ ਚਾਹੀਦਾ ਉਹ ਪਹੁੰਚਾ ਰਹੇ ਹਾਂ। 215 ਦੇ ਕਰੀਬ ਜਿਹੜੇ ਪਰਿਵਾਰ ਇੱਥੇ ਬੈਠੇ ਆ, ਸਾਰਿਆਂ ਦੇ ਘਰਾਂ 'ਚ ਰਾਸ਼ਨ ਪਹੁੰਚਾਇਆ ਜਾ ਰਿਹਾ ਜੀ। ਬਕਾਇਦਾ ਲਿਸਟ ਬਣਾ ਕੇ ਪਹੁੰਚਾਉਂਦੇ ਆ, ਅਚਾਰ ਪਹੁੰਚਾਉਂਦੇ ਆ। ਐਂਬੂਲੈਂਸ ਖੜੀ ਆ, ਡੰਗਰਾਂ ਵਾਸਤੇ ਗਲੂਕੋਜ਼ ਚਾਹੀਦਾ ਉਹ ਲਵਾਉਂਦੇ। ਅਗਰ ਦੋ ਪ੍ਰੈਗਨੈਂਟ ਲੇਡੀ ਸੀਗੀਆਂ, ਉਹਨਾਂ ਨੂੰ ਘਰੋਂ ਲਿਆ ਕੇ ਬਾਹਰ ਉਹਨਾਂ ਦੱਸਿਆ ਵੀ ਸੇਫ ਜਗ੍ਹਾ ਤੇ ਤੁਸੀਂ ਜਾਓ। ਹਰ ਇੱਕ ਤਰ੍ਹਾਂ ਦੀ ਇੱਥੇ ਸਹੂਲਤ ਮੁਹੱਈਆ ਕਰਾਈ ਗਈ ਹੈ। ਬਸ ਇੱਕ ਇਹ ਚੀਜ਼ ਹੈ ਜਿਹੜੀ ਕੁਦਰਤੀ ਮਾਰ ਆ, ਉਹਦੇ ਕਰੋਪੀ ਜਿਹੜੀ ਆ, ਉਹਦੇ ਅੱਗੇ ਆਪਾਂ ਕੋਈ ਕੁਝ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬਾਗੂਵਾਲ ਦੇ ਵਿੱਚ ਆਏ ਸੀ। ਜਿਵੇਂ ਕਿ ਕਿਸੇ ਬੰਦੇ ਨੇ ਨਾ ਕੱਲ੍ਹ ਇੱਕ ਵੀਡੀਓ ਬਣਾ ਕੇ ਪਾਤੀ ਜੀ, ਸਾਨੂੰ ਤੇ ਇੱਥੇ ਕੋਈ ਸਰਕਾਰਾਂ ਦਾ ਕੋਈ ਬੰਦਾ ਨਹੀਂ ਆ ਰਿਹਾ, ਕੋਈ ਰਾਸ਼ਨ ਨਹੀਂ ਭੇਜ ਰਿਹਾ, ਕੋਈ ਅਚਾਰ ਨਹੀਂ ਭੇਜ ਰਿਹਾ। ਆਹ ਸਾਰੀ ਬਾਗੂਵਾਲ ਪਿੰਡ ਦੀ ਸੰਗਤ ਖੜੀ ਹੈ, ਬੀਬੀਆਂ ਖੜੀਆਂ ਵਾ, ਇਹਨਾਂ ਨੂੰ ਤੁਸੀਂ ਪੁੱਛੋ ਜੀ। ਹਾਂਜੀ ਬੀਬੀਓ, ਤੁਹਾਡੇ ਕੋਲ ਰਾਸ਼ਨ ਪਾਣੀ ਆ ਰਿਹਾ?
ਆ ਰਿਹਾ, ਰਾਸ਼ਨ ਪਾਣੀ ਤਾਂ ਆ ਰਿਹਾ ਸਾਰਾ।
ਫੀਡ ਆ ਰਹੀ ਹੈ?
ਆ ਰਹੀ ਹੈ।
ਔਰ ਦੂਸਰੀ ਬੇਨਤੀ ਮੇਰੀ ਇਹ ਦੱਸੋ ਮੈਨੂੰ ਵੀ ਜਿੱਦਣ ਦੇ ਆਪਾਂ ਲੱਗੇ ਹੋਏ ਆ, ਅਸੀਂ ਤੁਹਾਡੇ ਕੋਲ ਸਾਰੇ ਪ੍ਰਸ਼ਾਸਨ ਦੇ ਬੰਦੇ, ਹਸਪੀਟਲ ਦੀਆਂ ਸਾਰੀਆਂ ਸਹੂਲਤਾਂ ਆ ਰਹੀਆਂ ਨੇ?
ਹਾਂਜੀ।
ਤੇ ਅਸੀਂ ਸਰਕਾਰ ਦਾ ਇਸ ਗੱਲੋਂ ਧੰਨਵਾਦ